ਜਿੰਨੇ ਵੀ ਪੰਜਾਬ ਦੇ ਵਿੱਚ ਪਖੰਡ ਕਰਨ ਵਾਲੇ ਬਾਬੇ ਐ ਲੈ ਕੇ ਆਉਣਾ ਨੂੰ ਅੱਗੇ ਉਹਨਾਂ ਸਾਰਿਆਂ ਨੂੰ ਚੈਲੰਜ ਐ ਆ ਕੋਈ ਕਹੇਦਾ ਦੀਜਾ ਲਗਾਉਂਦਾ ਸੀ ਕਰਾਮਾ ਦੇ ਨਾਲ ਕੋਈ ਕਿਸੇ ਨੂੰ ਮੁੰਡਾ ਦਿੰਦਾ ਕੋਈ ਕਿਸੇ ਦਾ ਵਿਆਹ ਕਰ ਦਿੰਦਾ ਕੋਈ ਕਹਿੰਦਾ ਤੁਹਾਡੇ ਲਵ ਦੀ ਸਮੱਸਿਆ ਹਾਲੋ ਹਜੂਰ ਦੂਰ ਹੋਜੂ ਜੋ ਕੁਛ ਪਖੰਡਵਾਦ ਕਰਕੇ ਲੋਕਾਂ ਨੂੰ ਬੇਫੂਕ ਬਣਾਉਂਦੇ ਨੇ ਬਣਾ ਰਹੇ ਨੇ ਇਨਾ ਸਾਰਿਆਂ ਨੂੰ ਬੇਨਤੀ ਹੈ ਮੈਂ ਕਿਸੇ ਇੱਕ ਮਜਬਦੀ ਗੱਲ ਨਹੀਂ ਕਰਦਾ ਭਾਵੇਂ ਕੋਈ ਹਿੰਦੂ ਬਾਬਾ ਹੈ ਭਾਵੇਂ ਕੋਈ ਅਸਾਈਆਂ ਦਾ ਪਾਸਟਰ ਹੈ ਭਾਵੇਂ ਸਾਡੇ ਸਿੱਖਾਂ ਦੇ ਵਿੱਚੋਂ ਹੈ ਜਿਹੜੇ ਵੀ ਪਖੰਡਵਾਦ ਕਰਦੇ ਸਭ ਨੂੰ ਬੇਨਤੀ ਹੈ ਇਸ ਵਕਤ ਵੀ ਹੁਣ ਹੜਾਂ ਦੀ ਮਾਰ ਜਿਹੜੀ ਹੈ ਪੰਜਾਬ ਤੇ ਬਹੁਤ ਭਾਰੀ ਪੈ ਰਹੀ ਹੈ ਤੇ ਹੁਣ ਤੁਹਾਡੀ ਕੋਈ ਗੈਬੀ ਸ਼ਕਤੀ ਹੈ ਕੰਮ ਕਰੋ ਨੈਰ ਟੁੱਟ ਗਈ ਉਹਦਾ ਪੁਲ ਕੋਈ ਰੋਕ ਦੋ ਬੰਨ ਮਾਰ ਦੋ ਕਿ ਤੁਹਾਡੀ ਕੀ ਸ਼ਕਤੀ ਉੱਥੇ ਜਿਹੜੇ ਬੰਦੇ ਪਾਸਪੋਰਟ ਫੜਦੇ ਸੀ ਹੱਥ ਨਾਲ ਹਸੈਨ ਕਰਕੇ ਕਹਿੰਦੇ ਇਲਾਕਿਆ ਪੀਜਾ ਜਾਂ ਕਹਿੰਦੇ ਸੀ ਤੁਹਾਡੇ ਮੁੰਡਾ ਹੋਜੂ ਤੁਸੀਂ ਅਮੀਰ ਹੋ ਜਾਓਗੇ ਵੱਡੇ ਵੱਡੇ ਕੰਮ ਸੁਮਾਰਦੇ ਸੀ ਸੁਣ ਕੇ ਬਾਬਾ ਸਾਹਮਣੇ ਆਉ ਉਹ ਜਿਹੜੇ ਪਾਸਟਰ ਕਹਿੰਦੇ ਸੀ ਫਾਇਰ ਕਰਕੇ ਛੇੜ ਦਿੰਦੇ ਸੀ ਸ਼ਕਤੀ ਹੈ ਸਾਡੇ ਵਿੱਚ ਸਾਡਾ ਜੀਸ਼ੂ ਐਦਾਂ ਕਰਦਾ ਹੁਣ ਕੁਛ ਕੋਈ ਸ਼ਕਤੀ ਕਰੋ ਦਿਖਾਓ ਕੋਈ ਕਰਾਮਾਤ ਹੁਣ ਜਿਹੜੇ ਬਲੰਟੀਅਰ ਤੰਕ ਹੋ ਰਹੇ ਨੇ ਕੋਈ ਕਿਸ਼ਤੀ ਲੈ ਕੇ ਜਾ ਰਿਹਾ ਕੋਈ ਵੇੜੀ ਵਿੱਚ ਕੋਈ ਹੈਲੀਕਾਪਟਰ ਵਿੱਚ ਆਰਮੀ ਲੱਗੀ ਹੋਈ ਐ ਹੁਣ ਕੋਈ ਗੈਬੀ ਸ਼ਕਤੀ ਨਾਲ ਪਾਣੀ ਦਾ ਵਹਾ ਘਟ ਕਰ ਦਿਓ ਜਿਹੜੀਆਂ ਨਹਿਰਾਂ ਕਿੰਨਾਂ ਨੇ ਉਹਦੇ ਬੰਨ ਮਾਰ ਦਿਓ ਤੇ ਜਿਹੜੇ ਲੋਕ ਫਸੇ ਹੋਏ ਨੇ ਪਾਣੀ ਦੇ ਵਿੱਚ ਉਹਨਾਂ ਲਈ ਕੋਈ ਗੈਬੀ ਸ਼ਕਤੀ ਭੇਜ ਦਿਓ ਭੁੱਖ ਨਾ ਲੱਗਿਓ ਤਾਂ ਪਾਣੀ ਦੀ ਤੇ ਨਾ ਲੱਗਿਓ ਤਾਂ ਉਹਨਾਂ ਲਈ ਕੋਈ ਗੈਬੀ ਸ਼ਕਤੀ ਕੰਮ ਕਰੋ ਹੁਣ ਬਿਲਕੁਲ ਨਹੀਂ ਕਰਦਾ ਇਹ ਸਭ ਪਖੰਡ ਬਾਦ ਇੱਥੇ ਆ ਕੇ ਪਤਾ ਲੱਗ ਜਾਂਦਾ ਹੈ ਵੀ ਲੋਕਾਂ ਨੂੰ ਲੁੱਟਣ ਵਾਲੇ ਨੇ ਤੇ ਇੱਕ ਗੱਲ ਹੋ ਜਿਹੜੇ ਡੇਰਿਆਂ ਵਾਲੇ ਬਾਬੇ ਐ ਜਿਹੜੇ ਚੱਕਦੇ ਆ ਬੁੜੀਆਂ ਹਾੜੀ ਸੋਹਣੀ ਵਿਰਾਈਆਂ ਕਰਨ ਤੋਂ ਰੁਪੈਂਦੇ ਉਹਨਾਂ ਨੂੰ ਬੇਨਤੀ ਐ ਹੁਣ ਤੁਹਾਡੇ ਲੰਗਰ ਕਿੱਥੇ ਨੇ ਆ ਜਿਹੜੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾ ਕੇ ਕੇਕ ਕੱਟਦੇ ਨੇ ਪੀਜੇ ਦਾ ਲੰਗਰ ਲੋਂਦੇ ਨੇ ਹੁਣ ਉਹਨਾਂ ਨੂੰ ਬੇਨਤੀ ਐ ਹੁਣ ਇੱਕ ਟਰਾਲੀ ਸਾਰੇ ਭਰ ਕੇ ਲੈ ਕੇ ਜਾਓ 650 ਦਾ ਪੌਂਡ ਕਿ ਕਟਿਆ ਸੀ ਉੱਥੇ 650 ਪੌਂਡ ਦਾ ਤੇ ਹੁਣ ਕੱਢੋ ਰਾਸ਼ੀ ਕਿੱਥੇ ਆਪੋ ਉਹ ਜਿਹੜੇ ਚਪਹਿਰਾ ਕਰ ਕਹਿੰਦੇ ਸਾਡੇ ਘਰ ਜ ਪੂਰੇ ਹੋਗੇ ਬਾਬਾ ਦੀਪ ਸਿੰਘ ਭਲੇ ਕਰੋ ਇੱਥੇ ਆ ਕੇ ਰਹਿਮਤ ਹੋਊਗੀ ਹੁਣ ਉਹਨਾਂ ਨੂੰ ਬੇਨਤੀ ਹੈ ਵਿੱਚ ਪਹਿਰੇ ਦਾ ਜਾਪ ਉਸੇ ਜਾ ਕੇ ਵੀ ਕਰੋ ਉਹ ਕਈ ਖਵਾਜੇ ਲਈ ਦਣੀਆਂ ਬਣਾਉਂਦੇ ਨੇ ਆ ਦੁਆਬੇ ਦੇ ਵਿੱਚ ਜਿਹੜੇ ਕਹਿੰਦੇ ਖਵਾਜਾ ਰੁੱਸ ਗਿਆ ਹੁਣ ਮਨਾਉਣਾ ਪੈਣਾ ਹੈ ਮੀ ਤਾਂ ਪਊਗਾ ਜਾਂ ਮੀ ਤਾਂ ਬੰਦ ਹੁਕਾ ਤੇ ਹੁਣ ਆਪੋ ਆਪਣੇ ਬਾਬਿਆਂ ਨੂੰ ਕਹੋ ਕਿ ਸ਼ਕਤੀਆਂ ਦਿਖਾਓ ਐਸ ਵਕਤ ਲੋੜ ਹੈ ਭਾਈ ਸ਼ਕਤੀ ਦੀ ਖਾਸ ਕਰਕੇ ਜਿਹੜੇ ਪਾਸਟਰ ਇਲਾਜ ਕਰਦੇ ਨੇ ਜਾਂ ਜਿਹੜੇ ਦਰਬਾਰ ਸਾਹਿਬ ਵਖੰਡ ਕਰਦੇ ਨੇ ਬੀਲ ਕਿਨ ਤੇ ਬਹਾ ਕੇ ਬੰਦਾ ਲ ਤਾਂ ਠੀਕ ਹੋ ਕੇ ਉਹਦੀ ਨਜ਼ਰ ਵਾਪਸ ਆ ਗਈ ਇਹ ਨੂੰ ਸੁਣਦਾ ਨਹੀਂ ਸੀ ਇਹ ਬੋਲਣ ਲੱਗ ਗਿਆ ਹੁਣ ਦਿਖਾਓ ਸ਼ਕਤੀਆਂ ਕਿੱਥੇ ਨੇ ਉਹ ਪਤਾ ਲੱਗੇ ਮੜਾ ਮੋਟਾ ਜਾਣੀ ਕਿ ਇਹ ਪਖੰਡ ਬਾਦ ਦੀ ਪੂਲ ਵਿਪਤਾ ਦੇ ਵਿੱਚ ਖੁੱਲਦੀ ਹੈ ਜਿਵੇਂ ਗੁਰੂ ਕੰਗਇਤਰ ਸੱਚੇ ਪਾਤਸ਼ਾਹ ਨੂੰ ਕਿਹਾ ਜੀ ਚੰਡੀ ਪ੍ਰਗਟ ਹੁੰਦੀ ਹੈ ਇਥੋਂ ਉਹ ਕਿਸੇ ਪੰਤ ਨੂੰ ਸੱਦਿਆ ਸਮਗਰੀ ਬੰਗਾ ਲਿਓ ਨੇ ਕਿ ਤੁਹਾਨੂੰ ਹਮਨ ਕਰਨਾ ਪੈਣਾ ਤੇ ਗੁਰੂ ਪਾਸ਼ਾ ਨੇ ਸਿਰ ਸਾਫ ਕੱਢ ਕੇ ਕਿਹਾ ਸੀ ਕਿ ਆ ਚੰਡੀ ਹੈ ਜਦੋਂ ਮਰਜੀ ਪ੍ਰਗਟ ਕਰ ਲਈਏ ਮਿਆਨ ਦੇ ਵਿੱਚ ਹੁੰਦੀ ਹੈ ਇਹ ਜਦੋਂ ਮਰਜੀ ਕੱਢ ਕੇ ਇਹਨੂੰ ਮਰਤ ਲਈਏ ਅਸਲ ਚੰਡੀ ਕੀ ਹੈ ਕੀ ਅਸਲ ਸ਼ਕਤੀ ਕੀ ਹੈ ਜਿਹੜੇ ਬੰਦੇ ਹੜ੍ਹ ਫੀਡਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ ਮੌਕੇ ਤੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਾਣੀ ਵਿੱਚ ਕਿਸ਼ਤੀਆਂ 'ਤੇ ਤੈਰਦੇ ਫਿਰਦੇ ਆ ਜਿਹੜੇ ਪੀੜਤ ਲੋਕਾਂ ਨੂੰ ਪਾਣੀ ਤੋਂ ਰਾਹ ਦਿਵਾ ਰਹੇ ਨੇ ਟਿਕਾਣੇ ਤੇ ਪਹੁੰਚਾ ਰਹੇ ਨੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਪਸ਼ੂਆਂ ਨੂੰ ਨੀਰਾ ਚਾਰਾ ਭੇਜ ਰਹੇ ਨੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਕਰ ਰਹੇ ਨੇ ਅਸਲ ਸ਼ਕਤੀ ਉਹ ਹੈ ਜਿਹੜੀ ਕੰਮ ਕਰ ਰਹੀ ਹੈ ਤੇ ਨਹੀਂ ਗਿਆ ਜਿੰਨੇ ਪਖੰਡੀ ਬਾਬੇ ਨੇ ਪੰਜਾਬ ਦੇ ਵਿੱਚ ਮੈਂ ਕਿਸੇ ਕਾਨੂੰਨ ਨੇ ਕਿਹਾ ਜਿਹੜੇ ਵੀ ਡੇਰਾ ਵਿੱਚ ਹੈਗੇ ਨੇ ਭਾਵੇਂ ਕੋਈ ਰਾਧਾ ਸੂਮੀ ਆ ਭਾਵੇਂ ਕੋਈ ਸਰਸੇ ਵਾਲਾ ਭਾਵੇਂ ਕੋਈ ਸਾਡੇ ਸਿੱਖਾਂ ਦਾ ਡੇਰਾ ਹੈ ਭਾਵੇਂ ਕੋਈ Hindu ਹੈ ਭਾਵੇਂ ਕੋਈ ਆ ਜਿਹੜੇ ਚਰਚ ਵਾਲੇ ਨੇ ਇਹ ਸਾਰਿਆਂ ਨੂੰ ਬੇਨਤੀ ਹੈ ਜਿਹਨ ਜਿੰਨੀ ਕਿ ਸ਼ਕਤੀ ਹੈਗੀ ਆ ਉਹ ਸ਼ਕਤੀ ਵਰਤੋ ਜਰੂਰ ਬਹੁਤ ਛੋਟਾ ਕੰਮ ਹੈ ਨਹਿਰਾ ਟੁੱਟੀਆਂ ਨੇ ਦੂਰ ਖੜੇ ਉਹ ਨਹਿਰ ਦਾ ਬੰਨ ਮਾਰਦੇ ਹੋਰ ਜਿਹੜੇ ਲੋਕ ਭੁੱਖੇ ਮਰਦੇ ਨੇ ਫਸੇ ਹੋਏ ਨੇ ਪਾਣੀ ਵਿੱਚ ਉਹਨਾਂ ਨੂੰ ਰਾਸਤ ਪਹੁੰਚਾ ਦਿਓ ਜਾਂ ਕੋਈ ਸ਼ਕਤੀ ਐਸੀ ਦਿਖਾਓ ਕਿ 24 ਘੰਟੇ ਭੁੱਖ ਨਾ ਲੱਗੇ ਉਹਨਾਂ ਨੂੰ ਬਸ ਇਦਾਂ ਕੋਈ ਸ਼ਕਤੀ ਦਿਖਾਓ ਪਤਾ ਲੱਗੇ ਲੋਕਾਂ ਨੂੰ ਯਾਨੀ ਕਿ ਜਿੰਨਾ ਵੀ ਢਾਹੋਂਗੇ ਇਹ ਲੋਕਾਂ ਨੂੰ ਲੁੱਟਣ ਵਾਸਤੇ ਕਰਦੇ ਨੇ ਨਾ ਉਹ ਢਾਹੋਂਗੇ ਮਨੁੱਖਤਾ ਤੇ ਸੇਵਾ ਵਾਸਤੇ ਕਦੇ ਨਹੀਂ ਕਰਨੋਗਾ ਨਾ ਕਰਨੇਗੀ ਅ ਜਿਹੜੇ ਚਿੰਟਿਆਂ ਵਾਲੇ ਸਾਡੇ ਬਾਬੇ ਆ ਲੋਕਾਂ ਨੂੰ ਬੇਕੂਬ ਬਣਾਉਣ ਵਾਲਾ ਬਣਾਉਣ ਵਾਲੇ ਕੋਈ ਨਹੀਂ ਸਾਹਮਣੇ ਇਹ 2-4 ਨੂੰ ਛੱਡ ਕੇ ਨਹੀਂ ਸਭ ਆਪ ਆਪਣੇ ਡੇਰੇਆਂ ਵਿੱਚ ਬੈਠੇ ਆ ਇਹ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਤੁਹਾਨੂੰ ਵਿਦੇਸ਼ ਕਰਨ ਵਾਲੇ ਨੇ ਨਾ ਰੱਬ ਦੇ ਨਾਮ ਤੇ ਧੰਗਾ ਚਲਾ ਕੇ ਤੁਹਾਡੀਆਂ ਜੇਬਾਂ ਖਾਲੀ ਕਰਨ ਵਾਲੇ ਨੇ ਤੇ ਹੁਣ ਸਭ ਕਮਰਿਆਂ ਵਿੱਚ ਆਪੋ ਆਪਣੇ ਘਰਾਂ ਵਿੱਚ ਕੋਈ ਬਾਹਰ ਫੌਨ ਵੀ ਨਹੀਂ ਗਿਆ ਵਾਲੇ ਕਿ ਵੀ ਜਾ ਕਿਸੇ ਨੇ ਕੋਈ ਨਹੀਂ ਹੋਣਾ ਕਿਸੇ ਨੇ ਇੱਥੇ ਲੋਕ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਨੇ ਜਿਨ੍ਹਾਂ ਨੂੰ ਦਰਦੀ ਹਮਦਰਦੀ ਹੈ ਜਿਨ੍ਹਾਂ ਨੂੰ ਉਹ ਹੀ ਲੋਕ ਸਾਹਮਣੇ ਆਉਣਗੇ ਕਿ ਕਿਸੇ ਦੀ ਕੋਈ ਗੈਬੀ ਸ਼ਕਤੀ ਕੰਮ ਨਹੀਂ ਕਰਦੀ ਤੇ ਨਾ ਕਰੇ ਨਾ ਕੋਈ ਉਹਦੀ ਗੈਬੀ ਸ਼ਕਤੀ ਹੈਗੀ ਆ ਔਰ ਜਿਹੜੇ ਲੋਕ ਹੜ ਪੀੜਤਾਂ ਦੀ ਮੱਤ ਲਈ ਸਾਹਮਣੇ ਆਏ ਨੇ ਉਹ ਸਭ ਤੋਂ ਵੱਡੀ ਸ਼ਕਤੀ ਹੈ ਸਭ ਤੋਂ ਵੱਡੀ ਪਾਵਰ ਹੈ ਇੱਕ ਬੇਨਤੀ ਹੋਰ ਕਰ ਦੇਣਾ ਹੁਣ ਇਹਨਾਂ ਲੋਕਾਂ ਨੂੰ ਪਰ ਕੇ ਦੇਖੋ ਇਹ ਜਿਹੜੇ ਲੋਕ ਵੱਡੀਆਂ-ਵੱਡੀਆਂ ਡੀਕਾਂ ਮਾਰ ਕੇ ਕੋਈ درختਾਂ ਨੂੰ ਮਿਠਾਈ ਲਾ ਦਿੰਦਾ ਸੀ। ਔਰ ਆ ਜਿਹੜੇ ਮੁੰਡੇ ਮੰਡੇ ਦੇਣ ਦੀ ਗੱਲ ਹੈ, ਬੀਜੇ ਮੁੰਡੇ ਲਾਉਣ ਦੀ ਗੱਲ ਹੈ, ਇਹ ਤਾਂ ਆਮ ਚੱਲਦੀ ਸੀ। ਇਹ ਤਾਂ ਆਮ ਚਰਚਾ ਸੀ। ਆ ਜਿਹੜੇ ਅ ਚਰਚਾਂ ਦੇ ਬਾਦਰੀ ਨੇ, ਪਾਸਟਰ ਨੇ ਇਹਨਾਂ ਦੀਆਂ ਕਰਤੂਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਲੱਗੇ ਗਿਆ। ਮਤਲਬ ਰੱਬ ਦੇ ਨਾਂ ਤੇ ਕੇਵਲ ਇਹ ਦੁਨੀਆ ਨੂੰ ਲੁੱਟਣ ਜਾਣਦੇ ਨੇ। ਰੱਬ ਦੇ ਨਾਂ ਤੇ ਕਿਸੇ ਦੀ ਇਹ ਮਦਦ ਨਹੀਂ ਕਰ ਸਕਦੇ ਤੇ ਨਾ ਹੀ ਕਰਨ। ਜਿਹੜੇ ਕਰ ਰਹੇ ਨੇ ਨਾ ਉਹ ਹੱਡ ਤੋੜ ਕੇ ਕੋਈ ਗਰਾਊਂਡ ਲੈਵਲ ਤੇ ਬੈਠਾ ਹੈ ਕੋਈ ਇੱਕ ਦੂਜੇ ਨੂੰ ਫੋਨ ਕਰਕੇ ਸ਼ਹਿਦਾਂ ਦੀ ਗੱਲ ਕਰ ਰਿਹਾ ਹੈ ਤੇ ਉਹੀ ਸ਼ਕਤੀ ਹੈ ਸਭ ਤੋਂ ਵੱਧ ਅੱਜ ਇੱਕ ਸੱਜਣ ਨੇ ਅਮਰੀਕਾ ਤੋਂ ਫੋਨ ਕੀਤਾ ਕਹਿੰਦਾ ਜੀ ਗੈਬੀ ਸ਼ਕਤੀ ਕਿੱਦਾਂ ਕੰਮ ਕਰੇ ਮੈਂ ਕਿਹਾ ਜੀ ਕੀ ਭੇਜਣਾ ਹੈ ਕਹਿੰਦੇ ਹੈਲਪ ਕਰਨੀ ਹੈ ਮੈਂ ਕਿਹਾ ਆ ਫਲਾਣੇ ਬੰਦੇ ਦਾ ਨੰਬਰ ਹੈਗਾ ਜੀ ਇਹ ਹੜਪੀੜਤਾਂ ਦੀ ਸੇਵਾ ਕਰ ਰਹੇ ਇਹਦੇ ਨਾਲ ਗੱਲ ਕਰੋ ਇਹ ਅੱਗੇ ਜਾ ਕੇ ਤੁਹਾਡੀ ਗੱਲ ਕਰਾਊਗਾ ਉਹਨਾਂ ਬੰਦਿਆਂ ਨਾਲ ਜਿਨ੍ਹਾਂ ਨੂੰ ਲੋੜ ਹੈ ਰਸ਼ਮ ਦੀ ਤੇ ਫੇਰ ਪੈਸੇ ਭੇਜਿਓ ਉਥੇ ਰਸ਼ਕੀਦ ਕੇ ਦਿਓ ਇਹ ਪਾਵਰ ਹੈ ਜੀ ਇਹ ਸ਼ਕਤੀ ਹੈ ਇਹ ਕੰਮ ਕਰ ਰਹੀ ਹੈ ਜਿਹੜੇ ਪਖੰਡੀ ਬਾਬੇ ਲੋਕਾਂ ਨੂੰ ਬੇਕੂਬ ਬਣਾਉਂਦੇ ਸੀ ਇਸ ਵਕਤ ਸਭ ਭੱਜੇ ਨੇ ਸਭ ਭਗੋੜੇ ਨੇ ਤੇ ਜਿਨ੍ਹਾਂ ਨੂੰ ਜ਼ਮੀਨ ਦੇ ਨਾਲ ਪਿਆਰ ਹੈ ਧਰਤੀ ਨਾਲ ਪਿਆਰ ਹੈ ਲੋਕਾਂ ਦੇ ਨਾਲ ਪਿਆਰ ਹੈ ਅਮਰ ਦੇ ਜਿਹੜੇ ਲੋਕ ਨੇ ਉਹ ਖੜੇ ਨੇ ਉਸ ਵਕਤ ਤੇ ਮੈਂ ਪਹਿਲਾਂ ਵੀ ਬਹੁਤ ਵਾਰੀ ਬੇਨਤੀ ਕੀਤੀ ਹੈ ਜਿਹੜੇ ਬੰਦੇ ਵੀ ਕੋਈ ਰਾਸ਼ਨ ਕੋਈ ਰਾਸ਼ਟ ਭੇਜਣਾ ਚਾਹੁੰਦੇ ਆ ਉਹ ਕਿਸੇ ਵੀ ਰਾਹ ਦੇ ਵਿੱਚ ਬੰਦੇ ਦੇ ਨਾਲ ਭਰੋਸਾ ਕਰਕੇ ਚਾਰ ਪੈਸੇ ਨਾਲ ਦੇ ਬੈਠਿਓ ਤੇ ਨਹੀਂ ਰਾਹ ਦੇ ਵਿੱਚ ਤੁਹਾਡਾ ਪੈਸਾ ਉੱਠ ਹੀ ਰੁਕ ਜਾਣਾ ਹੈ ਉਹਨਾਂ ਲੋਕਾਂ ਤੱਕ ਜਾਣਾ ਨਹੀਂ ਇਹ ਬੇਨਤੀ ਹੈ ਸਾਰਿਆਂ ਨੂੰ ਔਰ ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਪਖੰਡੀ ਬਾਬੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਤੁਹਾਡੀ ਪੋਲ ਖੁੱਲ ਗਿਆ ਤੁਹਾਡੀ ਕੋਈ ਸ਼ਕਤੀ ਕਿਤੇ ਕੰਮ ਨਹੀਂ ਕਰਦੀ ਤੇ ਨਾ ਕਰੇ ਤੇ ਜੇ ਹੈ ਕੀ ਮਾੜੀ ਮੋਟੀ ਸ਼ਕਤੀ ਤੁਹਾਡੇ ਵਿੱਚ ਭਾਖੜਾ ਦਾ ਪਾਣੀ ਹੀ ਬਹੁਤ ਵਧਿਆ ਹੋਇਆ ਤੇ ਅਰਾਵੀ ਦਾ ਵੀ ਵਧਿਆ ਹੋਇਆ ਵੱਡੀਆਂ ਵੱਡੀਆਂ ਨਹਿਰਾਂ ਟੁੱਟੀਆਂ ਹੋਈਆਂ ਨੇ ਉਹਨਾਂ ਤੇ ਥੋੜਾ ਬਹੁਤਾ ਕੰਮ ਕਰ ਦਿਓ ਘਰੇ ਬੈਠੇ ਕੇ ਵੀ ਸ਼ਕਤੀ ਦੇ ਨਾਲ ਕੋਈ ਵਨਪਨ ਮਾਰ ਦਿਓ ਆ ਫਿਰ ਪ੍ਰਤਾਪ ਸਿੰਘ ਬਾਜੇ ਵਰਗੇ ਨੂੰ ਡਰਾਮੇ ਨਾ ਕਰਨੇ ਪੈਣ ਲੈ ਕੇ ਵਿੱਚੋਂ ਟੈਂਪੂ ਜੇ ਕੁੜੂ ਕਹੇ ਨਾ ਤੁਰਨਾ ਪਵੇ ਇਹ ਜਿਹੜੇ ਝੰਡੀਆਂ ਲਾ ਲਾ ਕੇ ਫੋਟੋ ਮੁਖਾਉਂਦੇ ਨੇ ਫਿਰ ਇਹਦਾ ਕੰਮ ਸੌਕਾ ਹੋ ਜਾਂਦਾ ਜਿਆਦਾ ਜਿਆਦਾ ਇਹ ਬੇਨਤੀ ਹੈ ਜੀ ਜਿੰਨਾ ਵੀ ਪਖੰਡ ਕਰਨ ਵਾਲੇ ਪੰਜਾਬ ਦੇ ਬਾਬੇ ਨੇ ਇਸ ਵਕਤ ਕਿਸੇ ਦੀ ਗੈਬੀ ਸ਼ਕਤੀ ਕੰਮ ਨਹੀਂ ਕਰ ਰਹੀ ਇਹ ਗੈਬੀ ਸ਼ਕਤੀ ਨੇ ਲੋਕਾਂ ਨੂੰ ਬੇਫੂਰ ਬਣਾਉਣ ਵਾਸਤੇ ਹੁੰਦੀ ਹੈ ਬਣਾਈ ਜਾਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ